ਅਮਨਦੀਪ ਆ ਵੀਰੇ।
ਭਾਈ, ਕੀ ਕੰਮ ਕਰਦੇ ਹੋ ਤੁਸੀਂ?
ਵੀਰੇ, ਅਸੀਂ ਨੈਸ਼ਨਲ ਹਾਈਵੇ ਦਾ ਉਰੇ ਕੰਮ ਕਰਨ ਲੱਗੇ ਹਾਂ ਬਿਜਲੀ ਬੋਰਡ ਦੇ।
ਅੱਜ ਦੇਖਿਆ ਜਾ ਰਿਹਾ ਨੈਸ਼ਨਲ ਹਾਈਵੇ ਉੱਤੇ ਹੀ ਇੰਨਾ ਕੂੜਾ ਸੁੱਟਿਆ ਹੋਇਆ।
ਬਹੁਤ ਬੁਰਾ ਹਾਲ ਆ ਜੀ, ਸਾਡੇ ਤਿੰਨ ਮੁੰਡੇ ਉਰੇ ਇਹੀ ਕੰਮ ਕਰਕੇ ਬਿਮਾਰ ਹੋ ਗਏ ਜੀ। ਸਾਨੂੰ ਹਫਤਾ ਹੋ ਗਿਆ ਉਰੇ ਕੰਮ ਕਰਦਿਆਂ ਨੂੰ, ਰੋਜ਼ ਸਫਾਈ ਕਰਾਉਂਦੇ ਜੀ, ਅੱਜ ਫੇਰ ਬੁਰਾ ਹਾਲ ਆ ਜੀ।
ਤੁਸੀਂ ਆਪ ਸਫਾਈ ਕਰਾਉਂਦੇ ਹੋ?
ਹੋਰ ਕੀ, ਆਪਣੇ ਪਰਸਨਲੀ ਜੀ।
ਕੰਮ ਕਰਨ ਵਾਸਤੇ ਆ ਜਿਹੜੇ ਪੋਲ ਇਲੈਕਟ੍ਰਿਕ
ਕਾਰਪੋਰੇਸ਼ਨ ਵਾਲੇ ਨਹੀਂ ਆਉਂਦੇ?
ਹਾਂਜੀ, ਨਾ ਨਾ, ਕੋਈ ਨਹੀਂ ਹੋਇਆ ਜੀ, ਉਰੇ ਪਰਸਨਲੀ ਆਪਣੀ ਸਫਾਈ ਕਰਾਈ ਆ ਜੀ।
ਕਾਰਪੋਰੇਸ਼ਨ ਵਾਲੇ ਸਫਾਈ ਕਰਨ ਨਹੀਂ ਆਉਂਦੇ? ਕਿੰਨੇ ਦਿਨ ਹੋ ਗਏ ਤੇ ਕੂੜਾ ਪਏ ਨੂੰ?
ਉਰੇ ਤਾਂ ਮਹੀਨਾ ਹੋ ਗਿਆ ਉਰੇ ਚੱਲਦੇ ਨੂੰ ਜੀ।
ਅੱਛਾ, ਅੱਧੀ ਕੂੜਾ ਪਿਆ ਆ।
ਹਾਂਜੀ ਹਾਂਜੀ, ਕਾਰਪੋਰੇਸ਼ਨ ਤਾਂ ਸਾਡੇ ਖੱਡੇ ਬੰਦ ਕਰ ਦਿੰਦੇ ਆ ਉਲਟੇ ਜੀ, ਖੱਡਿਆਂ ਵਿੱਚ ਕੂੜਾ ਸਿੱਟ ਗਈ ਉਰੇ ਇੱਕ ਦਿਨ, ਸਾਨੂੰ ਖੁਦ ਦੁਬਾਰਾ 'ਚ ਹੀ ਕੰਮ ਕਰਨਾ ਪਿਆ ਜੀ।
ਆਪਾਂ ਕੰਮ ਕਰਦੇ ਸੀ, ਕਾਰਪੋਰੇਸ਼ਨ ਦੀ ਜੇਸੀਬੀ ਆਈ, ਉਹ ਸਾਡੇ ਖੱਡੇ ਭਰ ਕੇ।
ਅੱਛਾ ਜੀ, ਤੇ ਤੁਸੀਂ ਆਪ ਸਾਫ ਸਫਾਈ ਕਰਾਈ ਆ?
ਉਹਦਾ ਬਹੁਤ ਬੁਰਾ ਹਾਲ ਆ ਜੀ। ਮੁੰ ਆਪਣੀ ਪਰਸਨਲੀ ਵੀਰੇ ਆਪਣੀ ਸਫਾਈ ਕਰਵਾਈ ਆ ਜੀ ਅਸੀਂ।
ਅੱਛਾ ਜੀ,
ਉਹ ਤਾਂ ਮੁੰਡੇ ਸਾਡੇ ਤਿੰਨ ਮੁੰਡੇ ਬਿਮਾਰ ਹੋ ਗਏ ਇੱਥੇ ਕੂੜੇ ਦੇ ਕਰਕੇ ਜੀ।
ਲੋਕੀ ਸੁੱਟ ਕੇ ਚਲ ਜਾਂਦੇ ਨੇ ਲੋਕ।
ਰੋਕ ਤਾਂ ਕੋਈ ਸੁਣਦਾ ਹੀ ਹੈ ਨਹੀਂ, ਜਿੰਨਾ ਮਰਜ਼ੀ ਰੋਕ ਲਓ ਕਿਸੇ ਨੂੰ ਯਾਰ, ਗਲਤ ਬੋਲਦੇ ਨੇ ਉੱਪਰ ਦੀ।
ਸਾਹਮਣੇ ਤੁਹਾਡੇ ਆ ਤੁਹਾਡੇ
ਅੱਛਾ ਜੀ,
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਆ ਜੀ।
ਵੀਡੀਓ ਚੱਲਦੀ ਚੱਲਦੀ ਹੈ ਸਾਹਮਣੇ।
ਬਹੁਤ ਬੁਰਾ ਹਾਲ ਆ।
ਹਾਂਜੀ ਹਾਂਜੀ, ਬਿਮਾਰੀ ਮੁੰਡੇ ਹੀ ਤਿੰਨ ਬਿਮਾਰ ਹੋ ਗਏ ਜੀ, ਮੈਂ ਖੁਦ ਇਹ ਇੱਥੇ ਬਿਮਾਰ ਹੋਇਆ ਵਾਂ ਜੀ।
ਤੇ ਬਿਮਾਰੀ ਵੀ ਫੈਲ। ਅੱਛਾ ਜੀ,
ਹਾਂਜੀ ਹਾਂਜੀ, ਜਿੰਨ
ਕੋਈ ਕਾਰਵਾਈ ਨਹੀਂ। ਕੀ ਕਹਿਣਾ ਚਾਹੁੰਦੇ ਹੋ ਨਗਰ ਨਿਗਮ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹ ਜ਼ਰੂਰੀ ਹੈ ਜੀ ਸਫਾਈ ਕਰਾਉਣੀ ਹੈ ਤੇ ਬੰਦ ਹੋਣਾ ਚਾਹੀਦਾ ਜੀ ਇਹ।
ਰਿਕੁਐਸਟ ਆ ਕਿ ਇਹ
ਦੇਖਿਆ ਜਿਹੜਾ ਨੈਸ਼ਨਲ ਹਾਈਵੇ ਦੇ ਬਾਹਰੋਂ ਵੀ ਅ, ਲ- ਬਾਹਰਲੀ ਸਟੇਟਾਂ ਤੋਂ ਵੀ ਲੋਕ ਲੰਘਦੇ ਨੇ, ਲੋਕੀ ਵੀ ਲੰਘਦੇ ਨੇ ਇੰਨਾ
ਹਾਂਜੀ, ਰੋਡ ਦੇ ਉੱਪਰ ਤੱਕ ਆ ਗਈ, ਦੇਖੋ ਅਸੀਂ ਤੁਸੀਂ ਕੀ ਹਾਲ ਹੋਇਆ ਪਿਆ ਜੀ, ਬੁਰਾ ਹਾਲ ਹੋਇਆ ਪਿਆ ਜੀ।
ਇਹ ਤੁਸੀਂ ਦੱਸ ਰਹੇ ਹੋ।
ਤੇ ਦਿੱਕਤ ਇਹੀ ਹੈ ਕਿ ਚਲੋ ਅੱਗੇ ਕੂੜਾ ਸੁੱਟਣਾ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਕਿ ਡੰਪ ਬਣਿਆ ਹੈ। ਇਹਨਾਂ ਨੂੰ ਇਹ ਕਹੀਦਾ ਰੋਡ ਤੇ ਨਾ ਸੁੱਟੋ ਬਸ।
ਡੰਪ ਤਾਂ ਇੱਥੇ ਹੈ ਨਹੀਂਗਾ, ਨੈਸ਼ਨਲ ਹਾਈਵੇ ਦੇ ਉੱਤੇ ਡੰਪ ਬਣ ਹੀ ਨਹੀਂ ਸਕਦਾ ਕਦੀ ਕੋਈ ਡੰਪ।
ਭਾਜੀ, ਉਹਦਾ ਸਾਨੂੰ ਨਹੀਂ ਪਤਾ ਹੈਗਾ। ਬਾਪਾ ਇਹ ਕਹਿੰਦੇ ਆ ਜਿੰਨੇ ਵੀ ਸੁੱਟਣਾ ਹੈ, ਥੱਲੇ ਕਰਕੇ ਸੁੱਟੋ, ਕਿਸੇ ਦਿੱਕਤ ਨਾ ਆਵੇ। ਰਾਤ ਰਾਸਤਾ ਸਾਰਾ ਕੋਈ ਲੰਘਦਾ ਹੈ, ਠੀਕ ਹੈ ਨਾ?
ਇਹ ਕਿੰਨਾ ਹੁਣ ਕੂੜਾ ਪਿਆ ਆ ਤੁਹਾਡੇ ਸਾਹਮਣੇ, ਰੇਹੜੇ ਵਾਲੇ ਵੀ ਫੜੇ ਆ ਕੋਈ ਕੂੜਾ ਸੁੱਟਦੇ।
ਬਥੇਰੇ ਫੜਦੇ ਆ, ਬਥੇਰੇ ਭਜਾਨੇ ਆ। ਆਪਾਂ ਇਹ ਹਰ ਕਿਸੇ ਨੇ ਇਹੀ ਬੇਨਤੀ ਹੈ ਕਿ ਭਾਈ ਸੁੱਟਣਾ ਤੁਹਾਨੂੰ ਮਨਾ ਨਹੀਂ ਹੈਗਾ ਕਿ ਤੁਸੀਂ ਆ ਕੇ ਥੱਲੇ ਸੁੱਟੋ, ਕਿਸੇ ਨੇ ਮਨਾ ਨਹੀਂ ਕਰਦੇ ਅਸੀਂ। ਕੋਈ ਕੋਈ ਢੰਗ ਹੁੰਦਾ ਕੋਈ ਐ ਥੋੜਾ ਕਿ ਤੁਸੀਂ ਪੂਰਾ ਪਲਾਟ ਹੀ ਭਰ ਛੱਡੋ, ਬੁਰੇ ਹਾਲ ਕਰ ਛੱਡੋ। ਬਹਿਣ ਵਾਲਾ ਵੀ, ਦੇਖਣਾ, ਲੰਘਣ ਵਾਲੇ ਹਰ ਬੰਦਾ ਔਖਾ ਹੁੰਦਾ ਯਾਰ। ਹੋਰ ਸਾਨੂੰ
ਕਿੰਨੀ ਸਮੈਲ ਆ ਰਹੀ ਹੈ, ਕਿੰਨਾ ਬੁਰਾ ਹਾਲ, ਬਿਮਾਰੀਆਂ ਫੈਲਣਗੀਆਂ, ਕੋਲ ਤੁਸੀਂ ਰਹਿੰਦੇ ਹੋ।
ਬਾਹਰ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਕੀ ਚੀਜ਼ ਹੋਣੀ ਕੀ ਨਹੀਂ ਹੋਣੀ, ਸਭ ਨੂੰ ਪਤਾ ਹੈ। ਬਸ ਅਭੀ ਸਾਫ ਸਫਾਈ ਭਾਲਦੇ ਅਸੀਂ, ਉਹ ਨਹੀਂ ਕਹਿੰਦੇ।
ਜੀ ਲਖਵਿੰਦਰ ਸਿੰਘ ਜੀ।
ਕਿ ਕਿਹੜੀ ਆ ਦੇਖਿਆ ਨੈਸ਼ਨਲ ਹਾਈਵੇ ਤੇ ਇੰਨਾ ਕੂੜਾ ਪਿਆ ਹੋਇਆ, ਕਿੰਨਾ ਕਿੰਨੀ ਕੁ ਸਮੱਸਿਆ ਲੰਘਦੀ ਲੰਘਦੇ ਨੂੰ
ਭਾਜੀ, ਇਹ ਲੋਕ ਨਹੀਂ ਹਟਦੇ, ਲੋਕਾਂ ਨੂੰ ਬਥੇਰਾ ਸਮਝਾ ਲਿਆ। ਲੋਕ ਰਾਤ ਨੂੰ ਆਉਂਦੇ ਆ, ਰਾਤ ਨੂੰ ਸੱਟ ਕੇ ਚਲੇ ਜਾਂਦੇ ਆ। ਇੱਥੇ ਰਾਤ ਨੂੰ ਦਸ ਗਿਆਰਾਂ ਵਜੇ ਤੋਂ ਬਾਅਦ ਲੋਕ ਆ ਕੇ ਸੱਟਣਾ ਸ਼ੁਰੂ ਕਰ ਦਿੰਦੇ ਆ। ਦਸ ਵਜੇ ਤੋਂ ਦਸ ਵਜੇ ਤੇ ਆਮ ਕੋਈ ਸੱਟਦਾ ਨਹੀਂ ਗੱਲ, ਦਸ ਵਜੇ ਤੋਂ ਬਾਅਦ ਸੱਟਦੇ ਆ, ਗਿਆਰਾਂ ਵਜੇ, ਬਾਰਾਂ ਵਜੇ।
ਅਸੀਂ ਖੁਦ ਦੋ ਵਾਰੀ ਜੇਸੀਬੀ ਲਾ ਕੇ ਸਾਫ਼ ਕਰਾਇਆ ਕੰਮ ਕਰਨ ਵਾਸਤੇ।
ਦੇਖਿਆ ਨਹੀਂ, ਪਰ ਪਰ ਦੇਖਿਆ ਦੇਖਿਆ ਜਾਵੇ ਦੇਖਿਆ ਜਾ ਰਿਹਾ ਇੰਨਾ ਕੂੜਾ ਪਿਆ, ਇਹ ਲੱਗਦਾ ਮੈਨੂੰ ਲੱਗਦਾ ਮਹੀਨਾ ਹੋ ਗਿਆ ਤੇ ਕੂੜਾ ਚੱਕਿਆ ਹੀ ਨਹੀਂ ਗਿਆ ਹੈਗਾ।
ਭਾਜੀ, ਅਸੀਂ ਆਪ ਸਫਾਈ ਕਰਾਉਂਦੇ ਇੱਥੇ ਲੋਕ। ਭਾਜੀ, ਕੂੜਾ ਚੱਕਦੇ ਆ, ਕੂੜਾ ਫਿਰ ਰੋਜ਼ ਦੀ ਰੋਜ਼ ਆ ਰਿਹਾ, ਰੋਜ਼ ਦੀ ਰੋਜ਼ ਹੀ ਆ ਰਿਹਾ ਕੂੜਾ।
ਹਾਂ, ਅੱਛਾ ਜੀ, ਪਰ ਇਹ ਰੋਜ਼ ਵਾਲਾ ਕੂੜਾ ਤਾਂ ਨਹੀਂ ਲੱਗਦਾ ਜੀ ਇਹ?
ਹੁਣ ਰੋਜ਼ ਚੱਕਦੇ ਆ, ਰੋਜ਼ ਆ ਰਿਹਾ। ਭਾਜੀ, ਦੇਖੋ ਤੁਹਾਡੇ ਸਾਹਮਣੇ ਹੀ ਆ, ਰੋਜ਼ ਹੀ ਆ ਰਿਹਾ ਕਾਫੀ ਆ
ਹਾਂ, ਕੋਈ ਕਾਰਵਾਈ ਨਹੀਂ ਹੁੰਦੀ ਹੈਗੀ, ਦੇਖਿਆ ਜਾ ਰਿਹਾ ਇੱਥੇ ਅੱਧੀ ਕੂੜਾ ਪਿਆ ਰਹਿੰਦਾ।
ਕੂੜਾ। ਭਾਈ ਚੱਕਦੇ ਆ, ਮਸ਼ੀਨਾਂ ਆਉਂਦੀਆਂ, ਚੱਕਦੇ ਆ, ਪਰ ਇਹ ਲੋਕ ਲੋਕਾਂ ਦਾ ਕੰਮ ਆ ਰਾਤ ਨੂੰ ਆਉਣਾ। ਰੋਡ ਦੇ ਉੱਤੇ ਇੱਥੇ ਨਹੀਂ ਮਸ਼ੀਨ ਚੱਲਦੀ ਪਈ।
ਨਾਮ ਰਵਿੰਦਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਕੂੜਾ ਜਿਹੜਾ ਪਿਆ ਕਿੰਨੀ?
ਕੂੜਾ ਅਹ, ਮੈਂ ਨੈਸ਼ਨਲ ਹਾਈਵੇ ਦੇ ਵਿੱਚ EMPLOYE ਆ। ਆਹ ਆਪਾਂ ਲਾਈਨ ਦੀ ਸ਼ਿਫਟਿੰਗ ਕਰ ਰਹੇ ਆ।
ਅੱਛਾ ਜੀ,
ਜਿੰਨੀ ਵਾਰੀ ਆਏ ਆ, ਬਸ ਇੱਥੇ ਕੂੜਾ ਹੀ ਕੂੜਾ ਹੁੰਦਾ। ਇਹ ਵੈਸਟ ਦਾ ਏਰੀਆ ਆ, ਵੈਸਟ ਦੇ ਹਲੇ ਕੱਲ੍ਹ ਹੀ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਕੇ ਹਟੀ ਆ ਜੀ।
ਇਹ ਈਸਟ ਦਾ ਏਰੀਆ ਵਾ, ਕਿੰਨਾ ਕਿੰਨਾ ਬੁਰਾ ਹਾਲ ਹੈਗਾ ਇਹ ਦੇਖਿਆ।
ਜਾ ਰਿਹਾ ਕਿ ਇੱਥੇ ਕੂੜਾ ਪਿਆ।
ਬਹੁਤ ਜ਼ਿਆਦਾ ਗੰਦ ਆ ਯਾਰ, ਖੜਨਾ ਵੀ ਮੁਸ਼ਕਲ ਆ। ਮੈਂ ਤਾਂ ਦੋ ਦਿਨ ਬਿਮਾਰ ਰਿਹਾ, ਛੁੱਟੀ ਤੇ ਰਿਹਾ ਇਹ ਇਹਦੇ ਪ੍ਰੋਬਲਮ ਕਰਕੇ। ਪਰਸੋਂ ਆਪਾਂ ਇੱਥੇ ਕੰਮ ਕਰਵਾਉਂਦੇ ਸੀਗੇ, ਮੱਖੀਆਂ, ਕੀੜੀਆਂ, ਮੱਛਰ ਇੱਥੇ ਲੜੇ। ਮੈਂ ਦੋ ਦਿਨ ਬੁਖਾਰ ਤੇ ਛੁੱਟੀ ਦੇ ਘਰ ਰਿਹਾ ਜੀ।
ਅੱਜ ਦੇਖਿਆ ਜਾ ਰਿਹਾ ਇੰਨਾ ਜ਼ਿਆਦਾ ਕੂੜਾ ਪਿਆ, ਮੈਨੂੰ ਲੱਗਦਾ ਪੂਰੇ ਪੰਜਾਬ ਦਾ ਕੂੜਾ ਇੱਥੇ ਸੁੱਟਦਾ।
ਬਿਲਕੁਲ ਜੀ ਬਿਲਕੁਲ, ਪੂਰੇ ਪੰਜਾਬ ਦਾ ਕੂੜਾ ਦੇਖ ਲਓ, ਸਾਰੇ ਮੰਡੀਆਂ ਦੇ ਜਿੰਨੇ ਸਬਜ਼ੀਆਂ ਵਾਲੇ ਆ, ਇਹ ਸਾਰਾ ਕੁਝ ਗੰਦ ਇੱਥੇ ਸੁੱਟ ਕੇ ਜਾਂਦੇ ਆ। ਫੈਕਟਰੀਆਂ ਦੇ ਜਿੰਨੇ ਕੱਪੜੇ ਆ, ਕੱਪੜੇ ਦੀਆਂ ਆਲੇ ਦੁਆਲੇ ਫੈਕਟਰੀਆਂ ਆ, ਸਾਰਿਆਂ ਨੇ ਆਪਣੇ ਕੱਪੜੇ ਜੋ ਵੇਸਟੇਜ ਆ ਸਾਰੇ ਇੱਥੇ ਸੁੱਟ ਕੇ ਜਾਂਦੇ ਵੇ।
ਆ ਰੋਡ ਦੇ ਉੱਤੇ ਸਿੱਟੀਆਂ ਹੋਈਆਂ
ਬਿਲਕੁਲ ਰੋਡ ਦੇ ਉੱਪਰ ਸਿੱਟਿਆ ਗਿਆ ਜੀ, ਜਾਂ ਤਾਂ ਕਿਤੇ ਸਾਈਡ ਤੇ, ਜਾਂ ਇਹਨਾਂ ਨੂੰ ਕੋਈ ਡੰਪ ਬਕਾਇਦਾ ਪ੍ਰੋਪਰ ਬਣਾਇਆ ਜਾਣਾ ਚਾਹੀਦਾ ਜੀ।
ਤੇ ਬਿਮਾਰੀਆਂ ਫੈਲਦੀਆਂ।
ਬਿਮਾਰੀਆਂ ਫੈਲ ਰਹੀਆਂ, ਬਿਮਾਰ ਹੋ ਕੇ ਬਰਸਾਤ ਦਾ ਮੌਸਮ ਆ ਰਿਹਾ, ਇਹ ਜਿੰਨਾ ਗਲੂਗਾ ਸੜੂਗਾ, ਮੱਛਰ ਪੈਦਾ ਹੋਊਗਾ, ਬਿਮਾਰੀ ਦਾ ਘਰ ਬਣੂਗਾ ਜੀ।
ਸੁੱਟਿਆ ਇੱਥੇ ਤੁਸੀਂ ਕੂੜਾ ਕਿਉਂ ਸੁੱਟਿਆ ਇੱਥੇ? ਇਹ ਡੰਪ ਹੈ। क्यों फेंका उसको? क्यों फेंका?
नहीं,
क्या फेंका? क्या ये फ्रूट क्यों फेंका? कच्चा- खराब फ्रूट क्यों फेंका आपने?
हम उठा देते हैं कभी ऐसा।
नहीं, पर फेंका क्यों आपने? जो उठा देते हो, फेंका क्यों?
यार वो स्टोर स्टोर से ले आया है यार, उधर पीछे उधर फेंकते हैं कूड़ा, उधर फेंक दो, हमारे को पता नहीं है बाबू जी,
पर आपको नहीं पता चलता रोड पे आप कूड़ा फेंक रहे हो?
हमारे को नहीं पता है यार, इधर कूड़ा पड़ा हुआ था ना, हमने फेंक दिया।
हाँ,
उठा देते हैं जो फेंका हुआ है, और क्या कर सकते हैं भाई।
आ, आप आगे भी यही फेंक के जाते हो? आगे भी यहाँ फेंक के जाते हो?
फेंक जा नहीं, आगे कभी नहीं फेंके यार, मैं दुकान पे कभी फेंका ही नहीं है, कभी भी ऐसा नहीं हुआ है।